ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਹੋਈ ਵਤਨਾਂ ਤੋਂ ਦੂਰ ਕੈਨੇਡਾ ਦੀ ਇਹ ਧਰਤੀ ਤੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਗਰੇਵਾਲ ਤੇ ਸਤਿਕਾਰਯੋਗ ਬੀਬੀ ਗੁਰਮੀਤ ਕੌਰ ਜੀ ਗਰੇਵਾਲ, ਸਮੂਹ ਗਰੇਵਾਲ ਪਰਿਵਾਰ ਵੱਲੋਂ ਸਤਿਗੁਰੂ ਜੀ ਦਾ ਓਟ ਆਸਰਾ ਲਿਆ ਹੈ। ਆਪਣੇ ਘਰ ਗ੍ਰਹਿ ਦੇ ਅੰਦਰ ਸਤਿਗੁਰੂ ਜੀ ਦੇ ਮੁਬਾਰਕ ਚਰਨ ਪਵਾਏ। ਸੰਗਤਾਂ ਆਈਆਂ ਹਨ ਤੇ ਆਸਾ ਪੂਰਨ ਵਾਲੀ ਆਸਾ ਜੀ ਕੀ ਵਾਰ ਦਾ ਨਿਰੰਤਰ ਅਖੰਡ ਕੀਰਤਨ ਹੋਇਆ ਹੈ। ਨਾਲੋਂ ਨਾਲ ਅਰਥ ਸਪਸ਼ਟ ਹੋ ਰਹੇ ਸਨ। ਜਦੋਂ ਧੁਰ ਕੀ ਬਾਣੀ ਦੀ ਵਿਆਖਿਆ ਧਾਰਨਾ ਦੇ ਰੂਪ ਵਿੱਚ ਗਾ ਕੇ ਕੀਤੀ ਜਾ ਰਹੀ ਸੀ, ਯਾਦ ਆ ਰਹੀ ਸੀ, ਕਿਉਂਕਿ ਹੁਕਮਨਾਮਾ ਵੀ ਇਸ ਪਰਥਾਏ ਆਇਆ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਕਿਉਂਕਿ ਮਹਾਂਪੁਰਸ਼ਾਂ ਦੀ ਇਹ ਵਡਿਆਈਆਂ ਨੇ, ਜਿਵੇਂ ਆਸਾ ਜੀ ਕੀ ਵਾਰ ਵਿੱਚ ਸੁਣਿਆ ਏ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਉਹ ਮਹਾਨ ਪੁਰਸ਼ ਵੱਡੇ ਮਹਾਰਾਜ ਰਾੜਾ ਸਾਹਿਬ ਵਾਲੇ, ਜਿਨ੍ਹਾਂ ਤੋਂ ਇਹ ਵਰਸਾਏ, ਜਿਨ੍ਹਾਂ ਨੇ ਸਾਨੂੰ ਆਸਾ ਜੀ ਕੀ ਵਾਰ ਦੇ ਕੀਰਤਨ ਸਰਵਣ ਕਰਾਏ। ਬਾਬਾ ਜੀ ਜਦੋਂ ਕੀਰਤਨ ਕਰਦੇ, ਜਦੋਂ ਪਹਿਲਾਂ ਸ਼ਾਨ ਵੱਜੀ, ਉਹਨਾਂ ਦਾ ਧਿਆਨ ਬਣਿਆ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ। ਕਿਉਂਕਿ ਅਕਾਲ ਮੂਰਤ ਹੈ ਸਾਧ ਸੰਤਨ ਕੀ, ਠਾਹਰ ਨੀਕੀ ਧਿਆਨ ਕੋ। ਧਿਆਨ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ ਬਣਦੀ। ਸਫਲਿਓ ਮੂਰਤ ਪਰਸਿਓ ਸੰਤਨ ਕੀ, ਇਹ ਹੈ ਧਿਆਨਾ ਧਰਨਾ। ਅਰਦਾਸ ਵਿੱਚ ਵੀ ਆਪਾਂ ਰੋਜ਼ ਕਹਿ ਰਹੇ ਹਾਂ, ਬੇਨਤੀ ਕਰਦੇ ਹਾਂ ਸਤਿਗੁਰਾਂ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ, ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹ ਤਾਂ ਫਿਰ ਹੁਣ ਉਹ ਹਨ ਜਿਹੜੇ ਆਵੇ ਸਾਹਿਬ ਚਿੱਤ, ਜਿਹੜੇ ਨਾਮ ਵਿੱਚ ਅਭੇਦ ਹਨ, ਤੇਰਿਆਂ ਭਗਤਾਂ ਡਿਠਿਆਂ।
ਇਸ ਕਰਕੇ ਜਦੋਂ ਇਹ ਕੀਰਤਨ ਕਰਦੇ, ਵਿਆਖਿਆ ਰੂਪ ਵਿੱਚ ਧਾਰਨਾ ਪੜ੍ਹਦੇ, ਉਹਨਾਂ ਮਹਾਂਪੁਰਸ਼ਾਂ ਦੀਆਂ ਵੱਡਿਆਂ ਦੀਆਂ ਵਡਿਆਈਆਂ ਸਾਹਮਣੇ ਨਜ਼ਰ ਆ ਰਹੀਆਂ ਸਨ ਕਿ ਵਤਨਾਂ ਤੋਂ ਦੂਰ ਇਸ ਕੈਨੇਡਾ ਦੀ ਧਰਤੀ ਤੇ ਕਿੱਡੀ ਵੱਡੀ ਉਹਨਾਂ ਦੀ ਵਡਿਆਈ ਹੈ। ਫਿਰ ਜੋ ਬਚਪਨ ਤੋਂ ਹੀ ਰਹੇ Ratwara sahib ਭਾਈ ਮਨਜੀਤ ਸਿੰਘ ਜੀ, ਉਹਨਾਂ ਨੇ ਵੀ ਕੀਰਤਨ ਕੀਤਾ, ਹੁਣ ਇੰਡੀਆਨਾ ਤੋਂ ਆਏ ਹਨ ਤੇ ਬਹੁਤ ਹੀ ਪਿਆਰੇ ਨੇ ਭਾਈ ਗੁਰਮੀਤ ਸਿੰਘ ਜੀ, ਜਿਨ੍ਹਾਂ ਦੇ ਵਿੱਚ ਉਹ ਨਜ਼ਰ ਆ ਰਹੀ ਸੀ ਝਾਤ ਮਾਰ ਕੇ ਕਿ ਜਿਹੜੇ ਸੰਗਰੂਰ ਵਾਲੇ ਬਾਬਾ ਸਾਧੂ ਸਿੰਘ ਜੀ ਹਨ, ਜੋ ਵੱਡੇ ਮਹਾਰਾਜ ਜੀ ਤੋਂ ਵਰੋਸਾਏ, double M A, M A B T, ਕਿੰਨਾ ਕੁਝ ਦੁਨਿਆਵੀ ਪੜ੍ਹਾਈ ਕੀਤੀ, ਸਭ ਛੱਡ ਛਡਾ ਕੇ ਈਸ਼ਰ ਕੁਟੀਆ ਪਾ ਕੇ ਸੰਗਰੂਰ ਬੈਠ ਕੇ ਫਿਰ ਬ- ਮਹਾਰਾਜ Ratwara sahib ਵਾਲਿਆਂ ਨਾਲ ਅਥਾਹ ਪਿਆਰ, ਤੇ ਉਹ ਝਲਕ ਇੱਥੇ ਭਾਈ ਗੁਰਮੀਤ ਸਿੰਘ ਜੀ ਤੋਂ ਆ ਰਹੀ ਸੀ, ਕਿਉਂਕਿ ਬੀਬੀ ਉਹਨਾਂ ਦੇ ਚਰਨਾਂ ਵਿੱਚ ਸੇਵਾ ਕਰਦੀ ਰਹੀ, ਉਹ ਵੀ ਹੁਣ ਅਮਰੀਕਾ ਇਹਨਾਂ ਕੋਲ ਪਹੁੰਚ ਗਈ ਹੈ, ਬੜੀ ਖੁਸ਼ੀ ਹੁੰਦੀ ਹੈ। ਤੇ ਇਸ ਤਰ੍ਹਾਂ ਕਿ ਐਸੀ ਫੁਲਵਾੜੀ ਕਿੰਨੇ ਰੰਗ ਲੱਗ ਰਹੇ ਨੇ। ਤੇ ਹਮ ਸੰਤਨ ਕੀ ਰੇਣ, ਸਾਧੂਆਂ ਦੀ ਜਿਹੜੀ ਰੇਣ ਹੁੰਦੀ ਹੈ, ਇੱਕ ਤਾਂ ਹੁਣ ਇੱਥੇ ਇਸ ਘਰ ਵਿੱਚ ਗਰੇਵਾਲ ਪਰਿਵਾਰ ਦੇ ਉੱਤੇ ਕਿਰਪਾ ਹੋਈ, ਬਹੁਤ ਪਿਆਰੀ ਬੱਚੀ ਹੈ ਸਾਡੀ ਇੱਥੇ ਜਤਿੰਦਰ ਕੌਰ, ਸੰਜੋਗ ਬਣੇ, ਬਹੁਤ ਪਿਆਰਾ ਬੱਚਾ ਹੈ ਪਰਮਜੀਤ ਸਿੰਘ। ਅੱਗੇ ਪਰਿਵਾਰ 'ਚ ਵਾਧਾ ਹੋਇਆ ਹੈ, ਕਿਉਂਕਿ ਪਰਿਵਾਰਾਂ ਵਿੱਚ, ਕਾਰੋਬਾਰਾਂ ਵਿੱਚ ਉਦੋਂ ਵਾਧਾ ਹੁੰਦਾ ਏ ਜਿਹੜੀਆਂ ਰੂਹਾਂ ਨੇ ਰੋਕ ਲਾਉਂਦੀਆਂ, ਉਹਨਾਂ ਨੂੰ ਸ਼ਾਂਤੀ ਮਿਲਦੀ। ਅਵਗਤ ਰੂਹਾਂ, ਕਿੰਨੀਆਂ ਹੀ ਮਿਸਾਲਾਂ ਹਨ ਕਿ ਕਿਵੇਂ ਬਾਣੀ ਦੇ ਨਾਲ ਉਹਨਾਂ ਦਾ ਭਲਾ ਹੁੰਦਾ, ਪਰਿਵਾਰ 'ਚ ਵਾਧਾ ਹੋ ਜਾਂਦਾ, ਕਾਰੋਬਾਰ ਵੱਧਦੇ ਨੇ। ਤੇ ਇੱਥੇ ਅੱਜ ਕਿਰਪਾ ਹੋਈ ਹੈ, ਇਹ ਰੇਣ ਮਿਲੀ। ਰੇਣ ਇੱਕ ਤਾਂ ਚਰਨ ਧੂੜ ਹੈ, ਆਸਾ ਜੀ ਦੀ ਵਾਰ 'ਚ ਸੁਣਦੇ ਹਾਂ ਕਿ ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਐ। ਉਹ ਧੂੜੀ ਲੇਖ ਮਟਾਇਆ ਮਨ ਚਰਨ ਉਦਕ ਵਸ ਕੀਤਾ। ਐਸੀ ਧੂੜੀ ਜਦੋਂ ਅਸੀਂ ਨਮਸਕਾਰ ਕਰਦੇ ਹਾਂ, ਮੱਥਾ ਲਾਉਂਦੇ ਹਾਂ, ਸਤਿਗੁਰੂ ਜੀ ਨੂੰ ਮੱਥਾ ਟੇਕਦੇ ਹਾਂ, ਉਹ ਮਾੜੇ ਲੇਖ ਮਿਟ ਜਾਂਦੇ ਨੇ ਤੇ ਚੰਗੇ ਲੇਖ ਸ਼ੁਭ ਕਰਮ ਫਲ ਦੇਣ ਵਾਸਤੇ ਤਿਆਰ ਹੋ ਜਾਂਦੇ ਨੇ। ਤੇ ਦੂਜੀ ਰੇਣ ਹੈ ਧੂੜੀ, ਉਹ ਮੁੱਖ ਧੂੜ ਹੈ ਜਿਸ ਦਾ ਹੁਣੇ ਇਸ਼ਨਾਨ ਹੋਇਆ। ਸਾਧ ਕੀ ਧੂਰ ਕਰੋ ਇਸ਼ਨਾਨ, ਉਹ ਮੁੱਖ ਧੂੜ ਦਾ ਇਸ਼ਨਾਨ ਗੁਰਬਾਣੀ ਜਿਹੜੀ ਬਾਣੀ ਉਚਰੈ ਸਾਧ ਜਨ ਅਮੀਓ ਚੱਲੈ ਝਰਨੇ, ਝਰਨੇ ਵਾਂਗੂ ਵਹਿੰਦੀ ਰੋ। ਕਿੰਨਾ ਸੋਹਣਾ ਅਖੰਡ ਕੀਰਤਨ ਸਰਵਣ ਕੀਤਾ। ਤੇ ਇਸ ਤਰ੍ਹਾਂ ਦੇ ਨਾਲੇ ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹੁਣ ਐਸਿਆਂ ਦੀ ਓਟ ਲੈ ਲਈ, ਫਿਰ ਗਹਿਣਾ ਜਿਹੜਾ ਹੁੰਦਾ ਔਖੇ ਟਾਈਮ ਵਾਸਤੇ ਰੱਖਦੇ, ਸੋਨੇ ਦੇ ਨਾਲ ਹੀ ਵਣਜ ਵਪਾਰ ਹੁੰਦੇ, ਤੇ ਉਹ ਗਹਿਣਾ ਇੱਕ ਐਸਾ ਹੁੰਦਾ ਜਿਹੜਾ ਔਖੇ ਟਾਈਮ ਕੰਮ ਆਉਂਦਾ, ਉਹ ਹਨ ਸਾਧੂ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਉਹ ਜੀਵੰਦੇ ਵਿਛੜਿਓ ਮੋਇਆ ਨਾ ਜਾਹੀ ਛੋੜ। ਉਹ ਗਹਿਣਾ ਇੱਥੇ ਹੀ ਨਹੀਂ ਕਿ ਅੱਗੇ ਵੀ ਹੈ, ਕੰਮ ਆਉਂਦੇ ਨੇ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਕਿਉਂਕਿ ਉਹ ਅੱਗੇ ਵੀ ਕੰਮ ਆਉਂਦੇ। ਲਾਲਾ ਅਮਰਨਾਥ ਸੀ ਧਮੋਟ ਦਾ, ਸਮਾਂ ਨਹੀਂ ਬਹੁਤਾ ਕਿਉਂਕਿ ਲੰਬੇ ਸਮੇਂ ਤੋਂ ਆਪ ਜੀ ਬੈਠੇ। ਉਹਨੇ ਹੱਡ ਬੀਤੀ ਸੁਣਾਈ, ਕਿਉਂਕਿ ਮਹਾਂਪੁਰਸ਼ਾਂ ਦਾ ਨਗਰ ਵੀ ਧਮੋਟ, ਬਚਪਨ ਤੋਂ ਹੀ ਵੱਡੇ ਮਹਾਰਾਜ ਕੋਲ ਤਪ ਸਾਧਨਾ ਕਰਦੇ ਰਹਿੰਦੇ। ਹੁਣ ਰਾੜਾ ਸਾਹਿਬ ਜਾਓ, ਕੋਈ ਪੱਥਰ ਨਹੀਂ ਲੱਗੇ ਕਿ ਇਹਨੇ ਇੰਨੀ ਸੇਵਾ ਕੀਤੀ। ਤਾਂ ਗੁਪਤ ਦਾਨ ਮਹਾ ਕਲਿਆਣ, ਜੇ ਹੁਣ ਦਾਨ ਵੀ ਕਰੋ ਪਤਾ ਨਾ ਲੱਗੇ, ਦਾਨ ਵਿੱਤ ਸਮਾਨ ਹੁੰਦਾ ਹੈ, ਤਮੋਗੁਣੀ ਦਾਨ ਨਹੀਂ ਸਤੋਗੁਣੀ ਦਾਨ। ਤੇ ਉਹ ਪਤਾ ਵੀ ਨਾ ਲੱਗੇ ਕਿ ਇੱਕ ਹੱਥ ਨਾਲ ਕੀਤਾ, ਦੂਜੇ ਜਿਵੇਂ ਬੀਜ ਬੀਜਦੇ ਆ ਉਹਨੂੰ ਹਵਾ ਨਹੀਂ ਲੱਗੇ ਤਾਂ ਉਹ ਕਿੰਨਾ ਫਲ ਦਿੰਦਾ ਹੈ। ਇਸ ਤਰ੍ਹਾਂ ਉੱਥੇ ਇਹ ਨਹੀਂ, ਪਰ ਉਹਦਾ ਪੱਥਰ ਲੱਗਿਆ ਉਹਦੇ ਉੱਤੇ ਜਿੱਥੇ ਛੋਟੇ ਸੰਤ ਮਹਾਰਾਜ ਵਿਰਾਜਦੇ। ਹੁਣ ਉਹ ਪੱਥਰ ਦੀ ਕਹਾਣੀ, ਲਾਲਾ ਅਮਰਨਾਥ ਦੀ ਅਮਰ ਕਹਾਣੀ ਉਹਨਾਂ ਨੇ ਆਪ Ratwara sahib ਵਾਲੇ ਮਹਾਂਪੁਰਸ਼ਾਂ ਨੂੰ ਸੁਣਾਈ, ਕਿਉਂਕਿ ਇੱਕੋ ਹੀ ਨਗਰ ਸੀ ਧਮੋਟ, ਕਿ ਮੈਂ ਸਰੀਰ ਛੱਡ ਗਿਆ, ਅੱਗੇ ਵਾਹ ਪਿਆ, ਜਮ ਬੜਾ ਮਾਰਦੇ, ਕਹਿੰਦਾ ਮੈਂ ਡਰ ਗਿਆ। ਉਸੇ ਸਮੇਂ ਮਹਾਰਾਜ ਦਾ ਧਿਆਨ ਧਰਿਆ। ਇੰਨਾ ਕੀ ਕਰਦਾ ਸੀ, ਕੰਨਗਸਾਂ ਜਾਂਦਾ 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 ਕੁਰਸੀ ਲੱਗੀ ਹੋਣੀ ਵੱਡੇ ਮਹਾਰਾਜ ਜੀ ਦੀ, ਨਮਸਕਾਰ ਕਰ ਜਾਂਦਾ। ਜਦੋਂ ਧਿਆਨ ਆਇਆ, ਹੁਣ ਨਾਮ ਆ ਗਿਆ, ਹੁਣ ਉੱਥੇ ਜਮ ਕਿੱਥੇ ਆਉਣਗੇ? ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਐ ਛੁੱਟੇ ਨਿਕਟ, ਉਹ ਉਹ ਕਿੱਥੇ ਦੂਤ ਆਉਣਗੇ ਉੱਥੇ। ਫਿਰ ਅਰਦਾਸ ਕੀ ਕੀਤੀ ਕਿ ਜਿੰਨੀ ਮੇਰੀ ਜਾਇਦਾਦ ਹੈ, ਪੱਚੀ ਵਿੱਘੇ ਦਾ ਬਾਗ ਸੀ ਮਹਾਂਪੁਰਸ਼ਾਂ ਦੇ ਨਾਲ ਹੀ ਖੂਹ ਦੇ, ਕਿ ਮੈਂ ਰਾੜਾ ਸਾਹਿਬ ਦਾਨ ਕਰ ਦੇਵਾਂਗਾ, ਮੇਰਾ ਛੁਟਕਾਰਾ ਹੋ ਜਾਵੇ। ਉਹ ਛੁੱਟ ਗਿਆ।
ਤੇ ਫਿਰ ਘਰ ਦੇ ਬੜੇ ਖੁਸ਼ ਹੋਏ ਕਿ ਲਾਲਾ ਜੀ ਤਾਂ ਚਲੇ ਗਏ ਸੀ, ਦੁਬਾਰਾ ਜਿਉਂਦੇ ਹੋ ਗਏ। ਕਿ ਉਹ ਸਤਿਗੁਰ ਮੇਰਾ ਮਾਰਜ ਵਾਲੇ ਗੱਲਾਂ ਸ਼ਰਧਾ ਦੀਆਂ ਹਨ, ਉਹ ਲਾਲਾ ਜੀ ਨੇ ਆਪ ਸੁਣਾਈਆਂ। ਫਲ ਕਿੰਨਾ ਵੱਡਾ ਮਿਲਿਆ, ਕਰ ਡੰਡੌਤ ਪੁੰਨ ਵੱਡਾ ਏ। ਘਰ ਦੇ ਖੁਸ਼, ਕਹਿੰਦਾ ਮੈਂ ਤਾਂ ਸਾਰੀ ਜ਼ਮੀਨ ਰਾੜਾ ਸਾਹਿਬ ਦੇ ਦਿੱਤੀ। ਕਹਿੰਦੇ ਚਲੋ ਤੂੰ ਬਚ ਗਿਆ, ਇੰਨੇ ਹੀ ਬਹੁਤ, ਜ਼ਮੀਨ ਨਾਲ ਥੋੜ੍ਹਾ ਆਈ ਹੈ ਜਾਂ ਜਾਣੀ ਹੈ। ਗਿਆ ਵੱਡੇ ਮਹਾਰਾਜ ਨਿਰਵਿਰਤੀ 'ਚ ਰਹਿੰਦੇ, ਭੋਰੇ 'ਚ ਬੈਠਦੇ। ਉਹ ਤਾਂ ਕਹਿੰਦੇ ਸਾਨੂੰ ਕੀ ਇਹਨਾਂ ਨਾਲ ਗੱਲਾਂ ਨਾਲ, ਉਹ ਤਾਂ ਇਹੀ ਚਾਹੁੰਦੇ ਕਿ ਕੁਟੀਆ ਜਿਹੀਆਂ ਬਣ ਜਾਣ। ਉਹਨਾਂ ਨੇ ਨਹੀਂ ਬਹੁਤਾ ਪਸਾਰਾ ਹੋਣ ਦਿੱਤਾ, ਦਰਖਤ ਦਰੁਖਤ ਲੱਗ ਜਾਣ, ਨਾਮ ਜਪਣ। ਮਹਾਰਾਜ ਜਿਨ੍ਹਾਂ ਨੇ ਨਾਲ ਇਹ ਕੀਤਾ ਤਪ ਤਪੱਸਿਆ ਸਾਧਨਾ Ratwara sahib ਵਾਲੇ ਆਤਮ ਮਾਰਗ ਵਿੱਚ ਸਮੇਂ ਸਮੇਂ ਲਿਖਦੇ ਰਹੇ, ਬਾਬਾਣੀਆਂ ਕਹਾਣੀਆਂ ਪੜ੍ਹ ਲਏ, ਉਹਦੇ ਵਿੱਚ ਡਿਟੇਲ 'ਚ ਹੈ। ਸੋ ਹਿੰਟ ਮਾਤਰ ਮੈਂ ਦੱਸਦਾ ਏ ਕਿ ਅੱਗੇ ਗਹਿਣਾ ਕਿਵੇਂ ਕੰਮ ਆਉਂਦਾ। ਹੁਣ ਛੁੱਟ ਗਿਆ ਤੇ ਫਿਰ ਮਹਾਰਾਜ ਕਹਿੰਦੇ ਅਸੀਂ ਕਿੱਥੇ ਇਹ ਕੰਮ 'ਚ ਪੈਣਾ, ਛੋਟੇ ਸੰਤ ਨੇ ਪ੍ਰਵਿਰਤੀ 'ਚ ਰਹਿੰਦੇ ਨੇ, ਜਾਓ ਉਹਨਾਂ ਕੋਲ। ਉਹ ਬੇਨਤੀ ਕੀਤੀ, ਕਹਿੰਦੇ ਦੇਖ ਲਾਲਾ ਕਿੱਥੇ ਜਾਵਾਂਗੇ ਖੇਤੀ ਕਰਨ, ਘਰ ਛੱਡੇ, ਬਾਹਰ ਛੱਡੇ, ਜ਼ਮੀਨਾਂ ਛੱਡੀਆਂ, ਫਿਰ ਉੱਥੇ ਦੌੜੇ ਫਿਰਾਂਗੇ। ਇਸ ਕਰਕੇ ਇਹ ਨਹੀਂ ਤਾਂ ਅਸੀਂ ਕੀਮਤ ਪਾ ਦਿੰਦੇ ਹਾਂ, ਤੈਨੂੰ ਦੇਣੀ ਪੈਣੀ ਆ। ਉਹ ਕਹਿੰਦਾ ਠੀਕ ਹੈ, ਸੱਤ ਵਚਨ। ਜਿੰਨੀ ਜ਼ਮੀਨ ਦੀ ਕੀਮਤ ਪਈ ਉਹ ਪੱਥਰ 'ਤੇ ਲਿਖੀ ਹੋਈ, ਸੌ ਕੁ ਵਿੱਘਾ ਕਿੰਨੀ ਕੁ ਹੁੰਦੀ। ਕੇਸ ਦੀ ਸੇਵਾ ਲਾਲਾ ਅਮਰਨਾਥ ਨੇ ਕਰਾਈ। ਸੋ ਇਹ ਕਹਾਣੀ ਇਸ ਤਰ੍ਹਾਂ ਦੀ ਬਣ ਗਈ ਕਿ ਜਿੱਥੇ ਇਸ ਤਰ੍ਹਾਂ ਦੇ ਨਾਲ ਹੁੰਦਾ ਤੁਧ ਸਾਲਾਹਣ ਤਿਨ ਤਨ ਪੱਲੇ ਨਾਨਕ ਆਤ ਜੇ ਕੋ ਜੀਉ ਕਹੈ ਉਹਨਾਂ ਕੋ ਤਿਨ ਜਮ ਕੀ ਤਲਬ ਨਾ ਹੋਈ। ਸੰਤ ਹਮਾਰਾ ਗਹਿਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਕਿੱਡਾ ਵੱਡਾ ਗਹਿਣਾ ਹੈ। ਹਮ ਸੰਤਨ ਸਿਉ ਬਣਿਆਈ ਪੂਰਬ ਲਿਖਿਆ ਪਾਈ। ਇਹ ਜਦੋਂ ਬਣਦੀ ਹੈ ਸਾਧੂਆਂ ਨਾਲ, ਇਹ ਪੂਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਵੈਰਾਗੀ। ਰਸੀਏ ਪੁਰਸ਼ ਜਿਹਦਾ ਜੀਵਨ ਰਸਮਈ ਹੈ, ਆਨੰਦਮਈ ਹੈ, ਸਦਾ ਆਨੰਦ ਤੈਨ ਨਹੀਂ ਵਿਜੋਗ, ਉਹਦਾ ਸੰਗ ਹੋ ਜਾਂਦਾ ਹੈ। ਗ੍ਰਸਤ ਮਾਰਗ ਇਹ ਨਹੀਂ ਕਿ ਇਹਦਾ ਤਿਆਗ। ਮਹਾਂਪੁਰਸ਼ਾਂ ਨੇ ਬੜੀ ਇਹ ਜੀਵਨ ਯਾਤਰਾ ਜਿਹੜੀ ਸ਼ੁਰੂ ਕੀਤੀ ਵੱਡੇ ਮਹਾਰਾਜ ਜੀ ਦੀ ਆਗਿਆ ਅਨੁਸਾਰ ਗ੍ਰਸਤ 'ਚ ਰਹਿ ਕੇ। ਹੁਣ ਜਿਹੜਾ ਜੀਵਨ ਵੀ ਲਿਖਾਇਆ ਗਿਆਨੀ ਮੋਹਨ ਸਿੰਘ ਜੀ ਉਹਨਾਂ ਦੇ ਫਾਰਮ 'ਤੇ ਛੇ ਮਹੀਨੇ ਰੁਕੇ, ਉਹ ਬੋਲੀ ਜਾਂਦੇ, ਉਹ ਲਿਖੀ ਜਾਂਦੇ, ਕਿਉਂਕਿ ਮਹਾਰਾਜ ਨਾਲ ਪਿਆਰ ਹੀ ਇੰਨਾ ਸੀ ਵੱਡੇ ਮਹਾਰਾਜ ਜੀ ਦਾ, ਅਸ਼ੀਰਵਾਦ ਹੀ ਏਡੀ ਵੱਡੀ ਸੀ ਕਿ ਉਹ ਵੱਡੇ ਕਿੱਡੇ ਵੱਡੇ ਬਣ ਗਏ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ, ਧਿਆਏ ਧਿਆਏ ਭਗਤਾਂ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨਾ ਪਾਇਆ। ਤੇ ਇਸ ਤਰ੍ਹਾਂ ਦੇ ਨਾਲ ਇਹ ਹੁੰਦਾ ਹੀ ਹੈ, ਅਟਲ ਸਚਾਈ ਹੈ। ਹਮ ਸੰਤਨ ਸਿਉ ਬਣਿਆਈ, ਪੂਰਬ ਲਿਖਿਆ ਪਾਈ, ਇਹ ਮਨ ਤੇਰਾ ਭਾਈ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤੋ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੋਗੇ ਜੋ ਫਾਟਿਓ ਸਗਲ ਲੇਖਾ। ਮਹਾਨੰਦ ਭਏ ਸੁਖ ਪਾਇਆ ਸੰਤਨ ਕੇ ਪ੍ਰਸਾਦੇ, ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਅਰਥ ਸਪਸ਼ਟ ਹੁੰਦੇ ਜਾਂਦੇ ਨੇ ਜਦੋਂ ਅਸੀਂ ਧਿਆਨ 'ਚ ਬੈਠਦੇ ਹਾਂ। ਹੁਣ ਲਾਲਾ ਅਮਰਨਾਥ ਨੇ ਆਪ ਬੀਤੀ ਸੁਣਾਈ, ਕਿਉਂਕਿ ਜਿਨ ਹਰ ਪਾਇਓ ਤਿਨੈ ਛਪਾਇਓ, ਕੋਈ ਇਹਦੀ ਪਬਲਿਸਿਟੀ ਨਹੀਂ ਕੀਤੀ ਮਹਾਂਪੁਰਸ਼ਾਂ ਨੇ। ਇੰਨਾ ਕਿ ਪੱਥਰ ਲਿਖ ਕੇ ਲਾਤਾ ਕਿ ਇਹਦੀ ਸੇਵਾ ਲਾਲਾ ਧਰਮ ਅਮਰਨਾਥ ਜੀ ਨੇ ਕਰਾਈ ਹੈ। ਪਰ ਧਰਮ ਰਾਜ ਤੋਂ ਛੁਟਕਾਰਾ ਕਿਵੇਂ ਹੋਇਆ? ਧਰਮ ਰਾਏ ਦਰ ਕਾਗਜ਼ ਫਾੜੇ, ਧਰਮ ਰਾਏ ਨੇ ਕਾਗਜ਼ ਹੀ ਫਾੜ ਦਿੱਤੇ, ਨਹੀਂ ਤਾਂ ਲਾਲੇ ਨੇ ਤਾਂ ਕੋਈ ਚੰਗਾ ਕਰਮ ਨਹੀਂ ਸੀ ਕੀਤਾ। ਸੋ ਇਸ ਤਰ੍ਹਾਂ ਇਹ ਸਾਧੂਆਂ ਦੀ ਸੰਗਤ ਦਾ ਫਲ ਹੈ। ਫਿਰ ਸਾਧੂ ਹੁੰਦੇ ਵੀ ਜੰਗਮ ਤੀਰਥ ਵਾਂਗੂ ਹਨ। ਅਸੀਂ ਮਹਾਰਾਜ ਜੀ ਨਾਲ Ratwara sahib ਤੋਂ ਉੱਨੀ ਸੌ ਅਠਾਨਵੇਂ ਚ ਆਏ, ਫਿਰ ਦੋ ਹਜ਼ਾਰ ਚ ਆਏ, ਦੋ ਵਾਰੀ ਆਏ ਇੱਥੇ ਟੋਰਾਂਟੋ। ਤੇ ਫਿਰ ਤਾਂ ਆਉਣਾ ਬੰਦ ਹੋ ਗਿਆ, ਕਿਉਂਕਿ ਜਿਸ ਪਿਆਰੇ ਸੁਨ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੈ ਜੀਵਨ। ਉਹਦਾ ਕਿਰਪਾ ਹੋਈ ਜਿਹੜੇ ਮਹਾਂਪੁਰਸ਼ਾਂ ਦੇ ਗੁਆਂਢ ਵਿੱਚ ਫਾਰਮ ਸੀ, ਉਹ ਅਨਵਰੀਆ ਫਾਰਮ ਦੇ ਨਾਲ ਕੂਹੀਆ ਫਾਰਮ ਹੈ। ਮਹਾਂਪੁਰਸ਼ਾਂ ਦੇ ਫਾਰਮ ਦਾ ਨਾਮ ਅਨਵਰੀਆ ਫਾਰਮ ਸੀ। ਉਹ ਤਾਂ ਉਹਨਾਂ ਨੇ ਜਦੋਂ ਬੈਰਾਗ ਲੱਗਿਆ ਵੱਡੇ ਮਹਾਰਾਜ ਜੀ ਦੇ ਪਿਆਰ ਵਿੱਚ ਸਾਰਾ ਹੀ ਵੇਚ ਦਿੱਤਾ। ਛੋਟੇ ਮਹਾਰਾਜ ਉਸ ਸਮੇਂ ਸਨ, ਉਹਨਾਂ ਨੂੰ ਪੁੱਛਿਆ ਕਿ ਵੱਡਿਆਂ ਦਾ ਹੁਕਮ ਹੈ ਚੰਡੀਗੜ੍ਹ ਨਹੀਂ ਰਹਿਣਾ, ਸਰਵਿਸ ਛੱਡ ਕੇ ਜਾਓ, ਯੂਪੀ ਪ੍ਰਚਾਰ ਕਰੋ, ਕਾਰੋਬਾਰ ਖੇਤੀਬਾੜੀ ਕਰੋ। ਤਾਂ ਉਹ ਛੋਟੇ ਬੜੇ ਜੁਗਤੀ ਸਨ, ਕਹਿੰਦੇ ਜਿਵੇਂ ਲਾਲਾ ਅਮਰਨਾਥ ਦੇ ਜੁਗਤ ਨਾਲ ਮੁਕਤ ਕਰਾ ਦਿੱਤੀ, ਕਹਿੰਦੇ ਚਲੋ ਫਿਰ ਇੰਨਾ ਕਰ ਲਓ, ਮੋਹਾਲੀ ਰਹਿ ਜਾਓ। ਕੋਠੀ ਉਹ ਰੱਖੀ ਉਹਨਾਂ ਨੇ, ਬਾਕੀ ਸਾਰਾ ਕੋਠੀ ਵੀ ਤਾਂ ਰਹਿ ਗਈ ਇੱਥੇ। ਜਿਹੜਾ ਉਹਨਾਂ ਦੇ ਬੱਚਾ ਸੀ, ਵੱਡਾ ਬੇਟਾ, ਹੁਣ ਵੀ ਹੈ ਬਿਆਸੀ ਸਾਲ ਦੀ ਉਮਰ ਹੈ, ਭਾਈ ਮਨਜੀਤ ਸਿੰਘ ਗਿੱਲ। ਵੱਡੇ ਮਹਾਰਾਜ ਨੇ ਬਚਨ ਕਰ ਦਿੱਤਾ ਕਿ ਇਹਨੂੰ ਬਾਹਰ ਪੜ੍ਹਨ ਭੇਜਿਓ, ਇੰਜੀਨੀਅਰ ਬਣੂ, ਗੋਲਡ ਮੈਡਲਿਸਟ ਹੈ। ਉਹਨਾਂ ਨੇ ਵੀ ਨਹੀਂ ਕਦੇ ਉੱਧਰ ਜ਼ਮੀਨ ਜਾਇਦਾਦ ਵੱਲ ਵੇਖਿਆ, ਕੋਠੀ ਵੀ ਤਾਂ ਰਹਿ ਗਈ, ਇਹਨੇ ਇੱਧਰੋਂ ਪੈਸਾ ਭੇਜਿਆ ਸੀ, ਉਹ ਕੋਠੀ ਉਹ ਰੱਖੀ, ਬਾਕੀ ਸਾਰਾ ਤਨ ਮਨ ਧਨ ਸਭ ਸੌਂਪ ਗੁਰ ਕੋ। ਹੁਣ ਵੀ ਵਿਚਾਰ ਚੱਲ ਰਹੀ ਸੀ ਕਿ ਬਹੁਤ ਔਖਾ ਹੈ ਤਿਆਗ ਕਰਨਾ, ਬਿਨ ਬੈਰਾਗ ਨ ਛੂਟ ਸਮਾਇਆ। ਉਹ ਤਾਂ ਐਸੇ ਸਤਪੁਰਸ਼ਾਂ ਦਾ ਪਿਆਰ ਹੁੰਦਾ ਏ। ਉਹ ਜਦੋਂ ਬੈਰਾਗ ਆਉਂਦਾ, ਹੁਣ ਅਸੀਂ ਵੀ ਇੱਥੇ ਫਿਰ ਇਹਨਾਂ ਦੇ ਪਿਆਰ ਵਿੱਚ ਇੱਥੇ ਆਏ, ਕਿਉਂਕਿ ਬਹੁਤ ਪਿਆਰੀ ਬੱਚੀ ਹੈ ਜਤਿੰਦਰ ਕੌਰ, ਉਹਨੂੰ ਲਿਆਉਣ ਵਾਲੇ ਇੱਥੇ ਬੀਬੀ ਪਾਲੋ ਜੀ ਜੋ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ, ਭਾਈ ਮੇਵਾ ਸਿੰਘ ਜੀ, ਮਾਤਾ ਛਪਿੰਦਰ ਕੌਰ ਹੈ, ਬਹੁਤ ਪਿਆਰ ਵਾਲੇ ਨੇ। ਤਾਂ ਬੀਬੀ ਪਾਲੋ ਦੀ ਬੇਟੀ ਬੇਬੀ ਬੜੀ ਪਿਆਰੀ, ਉਹ ਆਈ ਪਹਿਲਾਂ, ਸਾਰਿਆਂ ਨੂੰ ਹੌਲੀ ਹੌਲੀ ਇੱਥੇ ਲੈ ਆਈ, ਅੱਗੇ ਤੋਂ ਅੱਗੇ ਭਾਗ ਲੱਗਦੇ ਚਲੇ ਗਏ। ਹੁਣ ਅੱਜ ਇੱਥੇ ਬੜੀ ਖੁਸ਼ੀ ਹੋਈ ਜਦੋਂ ਭਾਈ ਪਰਮਜੀਤ ਸਿੰਘ ਜੀ ਦੇ ਪਿਤਾ ਜੀ ਦੇ ਦਰਸ਼ਨ ਹੋਏ, ਸੁਰਿੰਦਰ ਸਿੰਘ ਜੀ ਦੇ, ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ ਦੇ ਦਰਸ਼ਨ ਹੋਏ। ਸੋ ਇਹ ਫੁਲਵਾੜੀਆਂ ਟਹਿਕ ਰਹੀਆਂ ਹਨ। ਤੇ ਅਸੀਂ ਵੀ ਫਿਰ ਜਦੋਂ ਇਹ ਘਰ ਲਿਆ, ਇੱਥੇ ਆ ਕੇ ਠਹਿਰੇ। ਫਿਰ ਸੋਚਿਆ ਕਿ ਇੱਥੇ ਹੁਣ ਤਾਂ ਕੌਣ ਜਾਣਦਾ, ਏਅਰਪੋਰਟ 'ਤੇ ਹੀ ਦੇਖਿਆ ਕਿੰਨੇ ਫੁਲਵਾੜੀ ਦੇ ਟਹਿਕਦੇ ਫੁੱਲ ਬੱਚੇ ਮਿਲੇ ਜੋ Ratwara sahib ਪੜ੍ਹ ਕੇ ਆਏ, ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਅਟਲ ਹੁੰਦੇ ਹਨ। ਉਹਨਾਂ ਨੇ ਬਚਨ ਕਰ ਦਿੱਤੇ ਉਸ ਸਮੇਂ ਚਾਲੀ ਸਾਲ ਪਹਿਲਾਂ ਦੇ ਔਨ ਰਿਕਾਰਡ ਹਨ ਕਿ ਇਹ ਇਲਾਕੇ ਜਿੱਥੇ ਤੁਸੀਂ ਤੰਬਾਕੂ ਬੀਜਦੇ, ਜਿੱਥੇ Ratwara sahib ਬਣਿਆ, ਸੈਣੀ ਮਾਜਰਾ ਵਰਗਾ ਨਗਰ, ਤੰਬਾਕੂ ਹੀ ਬੀਜਦੇ, ਜ਼ਮੀਨਾਂ ਦੋ ਦੋ ਚਾਰ ਚਾਰ ਵਿੱਘੇ, ਕਹਿੰਦੇ ਇਹ ਤੋਂ ਬਿਨਾਂ ਗੁਜ਼ਾਰਾ ਨਹੀਂ। ਮਹਾਰਾਜ ਕਹਿੰਦੇ ਛੱਡੋ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੇ। ਕਹਿੰਦੇ ਜ਼ਮੀਨਾਂ ਕਰੋੜਾਂ 'ਚ ਹੋ ਜਾਣੀਆਂ, ਹੋ ਗਈਆਂ। ਫਿਰ ਕਹਿਣ ਲੱਗੇ ਇੱਥੇ ਸ਼ਹਿਰ ਬਣ ਜਾਣਾ, ਹੁਣ ਨਿਊ ਚੰਡੀਗੜ੍ਹ ਬਣ ਗਿਆ। ਫਿਰ ਕਹਿੰਦੇ ਕਿ ਇਹ ਜਿੰਨੇ ਅਸਥਾਨ ਦਾਨ ਕੀਤੇ ਜ਼ਮੀਨਾਂ ਹਨ, ਇਹਨਾਂ ਦੇ ਉੱਤੇ ਵਿੱਦਿਅਕ ਅਦਾਰੇ ਕਾਇਮ ਕਰੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਂ 'ਤੇ ਵਿੱਦਿਆ ਮੰਦਰ ਕਾਇਮ ਕੀਤਾ। ਬੱਚੇ ਪੜ੍ਹ ਕੇ ਇੱਧਰ ਆਏ, ਦੇਖਿਆ ਏਅਰਪੋਰਟ 'ਤੇ ਟੋਰਾਂਟੋ, ਅੱਠ ਦਸ ਸਾਲ ਪਹਿਲਾਂ ਦੀ ਗੱਲ ਹੈ ਕਿ ਇੰਨੇ ਬੱਚੇ ਇੱਥੇ ਆ ਗਏ, ਕਿੰਨੀ ਸੰਗਤ ਹੈ ਰਾੜਾ ਸਾਹਿਬ Ratwara sahib ਨੂੰ ਪਿਆਰ ਕਰਨ ਵਾਲੀ, ਬੜੀ ਬਖਸ਼ਿਸ਼ ਹੈ। ਫਿਰ ਇਹਨਾਂ ਦੇ ਪਿਆਰ ਵਿੱਚ ਸਾਨੂੰ ਜਦੋਂ ਇਹ ਘਰ ਬਣਿਆ ਇੱਥੇ ਰਹਿਣਾ ਪਿਆ, ਆਉਣਾ ਪਿਆ, ਬਹੁਤ ਪਿਆਰ ਹੈ। ਫਿਰ ਭਾਈ ਰਘਵੀਰ ਸਿੰਘ ਜੀ, ਬੜੀ ਬੀਬੀ ਪਿਆਰੀ ਹੈ, ਉਹ ਵੀ ਬੱਚੀ ਪੜ੍ਹਨ ਵਾਸਤੇ ਆਈ, ਬੜੀ ਪੜ੍ਹਾਈ ਕੀਤੀ ਹੈ, ਇਮੀਗ੍ਰੇਸ਼ਨ ਦਾ ਡਿਪਲੋਮਾ ਬੀਬੀ ਚਰਨਜੀਤ ਕੌਰ ਨੇ, ਅਤੇ ਹੋਰ ਵੀ ਐਮ ਬੀ ਏ ਮੈਨੇਜਮੈਂਟ the, business ਦਾ, ਬੜੀਆਂ ਪੜ੍ਹਾਈਆਂ ਕੀਤੀਆਂ। ਉਹਦੀ ਬਦੌਲਤ ਭਾਈ ਰਘਵੀਰ ਸਿੰਘ ਰਾਜੂ ਜੀ ਆ ਗਏ। ਹੁਣ ਉੱਥੇ ਕਿੰਨੀਆਂ ਸੰਗਤਾਂ ਪਿਆਰ ਵਾਲੀਆਂ ਆਉਂਦੀਆਂ, ਰਿਹਾਇਸ਼ ਹੈ। ਮੈਂ ਜੱਗਾ ਜੀ ਨੂੰ ਪੁੱਛਿਆ ਕਿ ਕਿੰਨੇ ਕੁ ਨੇ, ਕਹਿੰਦੇ ਵੀਹ ਪੱਚੀ ਤਾਂ ਹੋਣਗੇ ਜਿਹੜੇ ਅਮਰੀਕਾ ਤੋਂ, ਇੱਧਰੋਂ ਕੈਨੇਡਾ ਤੋਂ, ਇੰਡੀਆ ਤੋਂ ਕਿੰਨੇ ਹੀ ਆਏ ਹਨ। ਜਦੋਂ ਜੱਗਾ ਜੀ ਸਾਡੇ ਕੋਲ Ratwara sahib ਪੜ੍ਹ ਕੇ ਆਏ, ਮੈਂ ਸੋਚਿਆ ਕਿ ਕਿੱਥੇ ਟਿਕਾਣਾ ਮਿਲੂ, ਇਹੀ ਘਰ ਮਿਲਿਆ।
ਮਹਾਂਪੁਰਸ਼ ਚਾਹੁੰਦੇ ਵੀ ਇਹੀ ਸਨ ਕਿ ਇਸ ਤਰ੍ਹਾਂ ਨਾਲ ਹੋਵੇ, ਸਾਰੀ ਜ਼ਿੰਦਗੀ ਯਾਦ ਰਹਿੰਦਾ ਹੈ ਜੇ ਆਉਂਦਿਆਂ ਨੂੰ ਕੋਈ ਸੰਭਾਲ ਲਵੇ। ਇੱਥੇ ਤੁਹਾਡੇ ਗੁਰੂ ਘਰ ਹੈ ਮਾਲਟਨ ਏਅਰਪੋਰਟ ਦੇ ਨੇੜੇ, ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਕੋਈ ਪੁੱਛਦਾ ਸੀਗਾ ਗੁਰੂ ਘਰ ਐਸਾ ਹੈ ਜਿਸ ਦਰ ਤੇ ਕੋਈ ਆਵਤ, ਕਬੀਰ ਜਹ ਦਰ ਆਵਤ ਜਾਤ ਹਟ ਕੇ ਨਾਹੀ ਕੋਈ, ਉਸ ਦਰ ਤੇ ਕੋਈ ਰੋਕ ਨਹੀਂ, ਰਹੋ, ਲੰਗਰ ਚੱਲਦੇ ਨੇ। Ratwara Sahib ਨਰਸਿੰਗ ਕਾਲਜ, ਬੱਚੀਆਂ ਫ੍ਰੀ ਰਹਿੰਦੀਆਂ, ਲੰਗਰ ਛਕਦੀਆਂ, ਪੜ੍ਹਾਈ ਕਰਦੀਆਂ, ਦੂਜੀ ਪੜ੍ਹਾਈ ਵੀ ਨਾਲ ਰੂਹਾਨੀ ਪਰਾ ਵਿੱਦਿਆ ਵੀ ਮਿਲਦੀ ਹੈ। ਸੋ ਇਸ ਤਰ੍ਹਾਂ ਸਤਪੁਰਸ਼ ਚਾਹੁੰਦੇ ਸਨ ਜੋ ਗੁਰੂ ਨਾਨਕ ਮਹਾਰਾਜ ਜੀ ਦਾ ਨਾਅਰਾ ਭਾਈ ਬੁਲੰਦ ਕੀਤਾ, ਭਾਈ ਗੁਰਦਾਸ ਜੀ ਦਾ ਵਰਣਨ ਕੀਤਾ ਹੈ ਕਿ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਇਸ ਤਰ੍ਹਾਂ ਦੇ ਘਰ ਹੀ ਹੋਣ ਜਿੱਥੇ ਅਤਿਥੀ ਸੇਵਾ ਹੋਏ। ਇੱਕ ਤਾਂ ਅਤਿਥੀ ਦੱਸ ਕੇ ਆਉਂਦੇ ਹਨ, ਤੁਹਾਡੇ ਤਾਂ ਇੱਥੇ ਬਿਨਾਂ ਟੈਲੀਫੋਨ ਕਰੇ ਤੇ ਕੋਈ ਆ ਜਾਵੇ। ਇੱਕ ਘਰ 'ਚ ਅਸੀਂ ਚਰਨ ਪਾਉਣੇ ਸੀ, ਮਹਾਰਾਜ ਨਾਲ ਆਏ, ਪੰਦਰਾਂ ਮਿੰਟ ਪਹਿਲਾਂ ਚਲੇ ਗਏ। ਉਹ ਘਰ 'ਚ ਕੋਈ ਵੀ ਨਾ, ਲੋਕ ਲੱਗੇ ਹੋਏ, ਬਾਹਰ ਖੜ੍ਹੇ ਰਹੇ, ਵੇਟ ਕਰਦੇ ਰਹੇ। ਕਹਿੰਦੇ ਤੁਸੀਂ ਟਾਈਮ ਤੋਂ ਪਹਿਲਾਂ ਆ ਗਏ। ਮਹਾਂਪੁਰਸ਼ ਕਹਿੰਦੇ ਇੱਥੇ ਤਾਂ ਸਾਰੇ ਸਮੇਂ ਦੇ ਪਾਬੰਦ ਨੇ, ਕੋਈ ਨਹੀਂ ਭਾਈ ਵੇਟ ਕਰ ਲਓ। ਉਹ ਪੂਰੇ ਟਾਈਮ 'ਤੇ ਆਏ, ਕਿਉਂਕਿ ਦੋਨੇ ਹੀ ਮੀਆਂ ਬੀਬੀ ਇੱਥੇ ਤਾਂ ਸਾਰੇ ਹੈਂਡ ਟੂ ਮਾਊਥ ਵਰਕ ਕਰਦੇ ਨੇ, ਪਰ ਵੱਡੀ ਇਬਾਦਤ ਹੈ, ਵਰਕ is worship. ਸੋ ਇਹ ਕਿਰਪਾ ਹੈ ਕਿ ਇਸ ਤਰ੍ਹਾਂ ਦੇ ਨਾਲ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਐਸੀਆਂ ਆਵਾਜ਼ਾਂ ਧੁਨਾਂ ਸੁਣਨ ਨੂੰ ਮਿਲਦੀਆਂ ਹਨ। ਕਿੰਨੀ ਪਿਆਰੀ ਸੰਗਤ ਹੈ। ਸੋ ਘਰ ਵੀ ਕਿੰਨੇ ਸੋਹਣੇ ਬਣ ਗਏ ਜਿੱਥੇ ਜਾਏ ਬਹਿ ਮੇਰਾ ਸਤਿਗੁਰ, ਇਸ ਤਰ੍ਹਾਂ ਸੰਗਤ ਆਵੇ। ਸੋ ਕਿਰਪਾ ਹੈ। ਸੋ ਬਹੁਤ ਹੀ ਵਿਚਾਰ ਤੁਹਾਡਾ ਸਮਾਂ ਨਹੀਂ ਲੈਣਾ, ਕਿਉਂਕਿ ਕਿੰਨੇ ਹੀ ਕਰਦੇ ਰਹੋ। ਤਿੰਨ ਦਿਨ ਦੇ ਸਤਸੰਗ ਰੱਖੇ ਨੇ, ਕੱਲ੍ਹ ਰਾਤ ਦਾ ਸੀ, ਅੱਜ ਫੇਰ ਰਾਤ ਦਾ ਏ, ਕੱਲ੍ਹ ਨੂੰ ਦਿਨ ਦਾ ਏ। ਸੋ ਜਿਹੜੇ ਵੀ ਪਹੁੰਚ ਸਕਦੇ ਹਨ ਭਾਈ ਰਘਵੀਰ ਸਿੰਘ ਜੀ ਦੇ ਘਰ, ਰਾਜੂ ਜੀ ਦੇ, ਜਿੱਥੇ ਸਾਰਿਆਂ ਦਾ ਟਿਕਾਣਾ ਹੈ, ਨਿਵਾਸ ਹੈ, ਸੰਗਤ ਆਈ ਹੈ ਦੂਰੋਂ ਦੂਰੋਂ। ਸੋ ਤੁਸੀਂ ਵੀ ਜ਼ਰੂਰ ਦਰਸ਼ਨ ਦਿਓ, ਸੰਗਤ ਦਾ ਹੀ ਫਲ ਹੁੰਦਾ ਏ। ਸੋ ਅੰਮ੍ਰਿਤ ਵੇਲੇ ਤੁਸੀਂ ਪਹੁੰਚੇ, ਸਾਰਿਆਂ ਦਾ ਹੀ ਧੰਨਵਾਦ, ਸਮੂਹ ਗਰੇਵਾਲ ਪਰਿਵਾਰ ਦਾ ਧੰਨਵਾਦ ਹੈ। ਕਿਰਪਾ ਹੋਵੇ। ਸੋ ਐਸੀਆਂ ਬਖਸ਼ਿਸ਼ਾਂ ਰਹਿਮਤਾਂ ਸਾਰਿਆਂ ਤੇ ਹੁੰਦੀਆਂ ਰਹਿਣ, ਪਰਿਵਾਰਾਂ ਕਾਰੋਬਾਰਾਂ 'ਚ ਵਾਧੇ ਹੋਣ, ਦੇਸਾਂ ਪ੍ਰਦੇਸਾਂ 'ਚ ਸਤਿਗੁਰੂ ਜੀ ਅੰਗ ਸੰਗ ਸਹਾਈ ਰਹਿਣ। ਕਿਰਪਾ ਹੋਵੇ, ਬੱਚਿਆਂ ਨੂੰ ਉਚੇਰੀ ਵਿੱਦਿਆ ਦਾਨ, ਮਾਤਾ ਪਿਤਾ ਦੇ ਆਗਿਆਕਾਰ, ਦੇਸ਼ ਕੌਮ ਧਰਮ ਦੀ ਸੇਵਾ ਬਖਸ਼ਿਸ਼ ਹੋਵੇ। ਸੋ ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਹੁਣੇ ਹੀ ਪ੍ਰਿੰਸੀਪਲ ਰਿਟਾਇਰ ਹੋਏ ਨੇ ਭਾਈ ਰਾਮ ਸਿੰਘ ਜੀ। ਸੋ ਇਹਨਾਂ ਨੇ ਵੀ ਪਿਛਲੇ ਸਾਲ ਅਸੀਂ ਕਿਹਾ ਕਿ ਚਲੋ, ਆਏ ਹੀ ਨਹੀਂ, ਟਿਕਟ ਵੀ ਬੁੱਕ ਕਰਾਇਆ, ਚਲੋ ਐਤਕੀ ਕਿਰਪਾ ਹੈ ਇਹ ਆਏ ਨੇ, ਜਗ੍ਹਾ ਜਗ੍ਹਾ 'ਤੇ ਮੈਂਬਰ ਬਣਾ ਰਹੇ ਨੇ। ਅਨੰਦਪੁਰ ਸਾਹਿਬ ਦਾ ਇਲਾਕਾ ਬੜਾ ਪਵਿੱਤਰ ਇਲਾਕਾ ਹੈ। ਉੱਥੇ ਇਹਨਾਂ ਦੇ ਘਰ ਸਤਸੰਗ ਹੋਣੇ, ਕਿਉਂਕਿ ਮਹਾਂਪੁਰਸ਼ ਇਹੀ ਚਾਹੁੰਦੇ, ਜਿਵੇਂ ਇੱਥੇ ਬਾਬਾ ਸਤਨਾਮ ਸਿੰਘ ਜੀ ਨੂੰ ਹੁਕਮ ਕਰ ਗਏ, ਘਰ ਤਾਂ ਭਾਵੇਂ ਛੋਟੇ ਹੀ ਸੀ, ਉੱਥੇ ਪੱਚੀ ਤੀਹ ਆਮ ਹੀ ਰਹਿੰਦੇ। ਜਿਹੜੇ ਨੂੰ ਕੋਈ ਟਿਕਾਣਾ ਨਾ ਮਿਲਦਾ ਉਹ ਘਰ 'ਚ ਖੁੱਲ੍ਹੇ ਦਰਵਾਜ਼ੇ, ਲਿਵਿੰਗ ਰੂਮ ਕੀ ਫੈਮਿਲੀ, ਸਾਰੇ ਰੂਮ ਭਰੇ ਰਹਿੰਦੇ। ਅਤੇ ਉਹ ਬਾਬਾ ਜੀ ਦਾ ਸੁਭਾਅ ਹੀ ਐਸਾ ਸੀ। ਜੀਵਨ ਸਾਥਣ ਬੀਬੀ ਦਸ਼ਮੇਸ਼ ਕੌਰ ਅਟਵਾਲ ਬਹੁਤ ਪਿਆਰ ਵਾਲੇ। ਉਹਨਾਂ ਦਾ ਪਿਤਾ ਜੀ ਸੜਕ 'ਤੇ ਤੁਰੇ ਜਾਂਦਿਆਂ ਨੂੰ ਵੀ ਘਰ ਲਿਆਉਂਦਾ, ਕਹਿੰਦਾ ਚਲੋ ਉੱਥੇ ਟਿਕਾਣਾ ਹੈ। ਮਾਤਾ ਜੀ ਭਜਨ ਕੌਰ ਬਹੁਤ ਪਿਆਰ ਵਾਲੇ, ਪ੍ਰਸ਼ਾਦਾ ਪਾਣੀ ਮਿਲਣਾ, ਰਿਹਾਇਸ਼ ਮਿਲਣੀ। ਕਿੰਨੇ ਹੀ ਨੇ ਸੈਂਕੜਿਆਂ ਦੀ ਤਾਦਾਦ 'ਚ ਪੱਕੇ ਹੋਏ, ਅੱਜ ਤੱਕ ਕੋਈ ਦੁਨੀਆ ਯਾਦ ਕਰਦੀ ਹੈ। ਸੋ ਜੋ ਉਹਨਾਂ ਨੇ ਸਤਿਪੁਰਸ਼ਾਂ ਨੇ ਕਿਹਾ ਕਿ ਇੱਕ ਗੱਲ ਦੀ ਘਾਟ ਹੈ, ਉਹ ਜ਼ਰੂਰ ਪੂਰੀ ਕਰੋ, ਬਾਕੀ ਕੰਮ ਤਾਂ ਹੋਣ ਦੀ ਨੇ। ਅਵਰ ਕਾਜ ਤੇਰੇ ਕਿਤੇ ਨਾ ਕਾਮਿਲ, ਸਾਧ ਸੰਗਤ ਭਜ ਕੇਵਲ ਨਾ, ਕਿ ਸਤਿ ਸੰਗ ਨਾ ਛੱਡਿਓ, ਘਰ 'ਚ ਹੀ ਕਰੋ। ਕਹਿੰਦੇ ਇਕੱਲੇ ਬੈਠੇ ਹੋ ਤਾਂ ਵੀ ਦੇਖੋ ਅੰਦਰ ਸੰਤ ਸੰਗ ਅੰਤਰ ਪ੍ਰਭ ਡੀਠਾ। ਉਹਨਾਂ ਨੇ ਕੀਤਾ ਆਪ ਜਪੋ ਅਵਰੈ ਨਾਮ ਜਪਾਵੋ, ਕਿੰਨਾ ਸੋਹਣਾ। ਹੁਣ ਉਹਨਾਂ ਦਾ ਪਿਆਰ ਹੀ ਸਾਨੂੰ ਖਿੱਚਦਾ ਏ। ਐਤਕੀ ਪੰਜਵੀਂ ਬਰਸੀ ਸੀ, ਉਹਨਾਂ ਦੀ ਅੰਤਮ ਇੱਛਾ ਇਹੀ ਸੀ ਕਿ ਮੈਂ ਕੀਰਤਨ ਕਰਦਾ, ਜਿਵੇਂ ਵੱਡੇ ਮਹਾਰਾਜ ਜੀ ਬਾਬੇ ਖੁਦਾ ਸਿੰਘ, ਪਿਛਲਾ ਇਤਿਹਾਸ ਵੀ ਪੜ੍ਹ ਲਓ, Ratwara sahib ਵਾਲੇ ਮਹਾਰਾਜ ਆਖਰੀ ਰਾਤ ਇਹੀ ਬਚਨ ਕੀਤੇ, ਕਹਿੰਦੇ ਸੰਪਰਦਾਇ ਵਿੱਚ ਸਿੱਧੇ ਬੈਠ ਕੇ ਸਰੀਰ ਛੱਡਦੇ ਰਹੇ। ਹੁਣ ਤਾਂ ਫਿਲਮਾਂ ਦਾ ਜ਼ਮਾਨਾ ਹੈ, ਫਿਲਮ ਬਣੀ ਹੈ Ratwara sahib ਵਾਲੇ ਮਹਾਰਾਜ ਜੀ ਦੀ, ਸਤਨਾਮ ਸਿੰਘ ਜੀ ਦੀ। ਕਿੱਡੀਆਂ ਐਸੀਆਂ ਬਖਸ਼ਿਸ਼ਾਂ ਉਹ ਕਿਹਦੀਆਂ ਨੇ, ਕਿਉਂਕਿ ਉਹਨਾਂ ਨੇ ਨਾਮ ਜਪਿਆ, ਹੋਰਾਂ ਨੂੰ ਜਪਾਇਆ, ਸਤਸੰਗ ਕੀਤਾ। ਬਾਬਾ ਜੀ ਨੇ ਜਦੋਂ ਸਤਨਾਮ ਸਿੰਘ ਜੀ ਨੂੰ ਬਚਨ ਕੀਤੇ, ਕਹਿੰਦੇ ਚਾਹੇ ਪੰਜ ਸੱਤ ਹੀ ਹੋਵੋ ਜ਼ਰੂਰ ਕਰਿਆ ਕਰੋ। ਕਹਿੰਦੇ ਚਲੋ ਪੰਜ ਸੱਤ ਤਾਂ ਘਰ ਦੇ ਹੀ ਹੋ ਜਾਣਗੇ, ਪਰ ਕਿੱਡੀ ਕਿਰਪਾ ਹੋਈ ਦੋ ਦੋ ਸੌ ਮੀਲ ਤੋਂ, ਜਿਹਦੇ ਪਿਆਰ 'ਚ ਡਾਕਟਰ ਪਰਮਵੀਰ ਸਿੰਘ ਜੀ ਰਾਹੁਲ ਦੇ ਬਾਬਾ ਸਤਨਾਮ ਸਿੰਘ ਜੀ ਪਰਿਵਾਰਕ ਮੋਹ ਛੱਡ ਕੇ ਉੱਥੇ ਪਹੁੰਚ ਗਏ, ਸਾਰਾ ਕੁਝ ਸੌਂਪ ਗਏ। ਉਹ ਬਚਨ ਆਖਰੀ ਕਰਦੇ ਕਰਦੇ ਡਾਕਟਰ ਦਾ ਘਰ ਬੜਾ ਸੋਹਣਾ, ਉਹਨੂੰ ਵਾਰ-ਵਾਰ ਕਹੀ ਜਾਣ, ਕਹਿੰਦੇ ਘਰ ਸਾਨੂੰ ਦੇ, ਇੱਥੇ ਸਤਸੰਗ ਹੋਇਆ ਕਰੋ। ਫਿਰ ਉਹ ਐਸੀ ਯਾਦ ਬਣੀ ਹੈ ਸਤਨਾਮ ਕੁਟੀਆ, ਬਹੁਤ ਵੱਡਾ ਫਾਰਮ ਹੈ ਉਹਦੇ ਵਿੱਚ। ਹੁਣ ਤੀਹ ਤਰੀਕ ਨੂੰ ਮਹਾਂਪੁਰਸ਼ਾਂ ਦਾ ਇਹ ਜਿਹੜਾ ਆਗਮਨ ਦਿਵਸ ਹੈ ਉਹ ਮਨਾਇਆ ਜਾ ਰਿਹਾ ਹੈ ਤੇਈ ਜੂਨ ਨੂੰ, ਕਿਉਂਕਿ ਉੱਥੇ ਘਰ 'ਚ ਹੀ ਸਤਸੰਗ ਹੁੰਦਾ ਸੀ, ਜਿਵੇਂ ਰਾਮ ਸਿੰਘ ਜੀ ਦੇ ਘਰ ਹੁੰਦਾ ਸੀ, ਸੰਗਤ ਇੰਨੀ ਵਧੀ, ਇੱਕ ਪ੍ਰੇਮੀ ਨੇ ਜ਼ਮੀਨ ਦਾਨ ਕਰ ਦਿੱਤੀ ਸਤਲੁਜ ਦੇ ਕੰਢੇ 'ਤੇ, ਬਹੁਤ ਸੋਹਣਾ ਟਿਕਾਣਾ ਮਿਲ ਗਿਆ। ਦਵਾਈ ਬੂਟੀ ਮਿਲਦੀ ਹੈ, ਸਾਰੀਆਂ ਪੈਥੀਆਂ ਕੰਬਾਈਨਡ ਥੈਰੇਪੀ ਨਾਲ ਇਲਾਜ ਹੁੰਦਾ।
ਕਿੱਡੀਆਂ ਬਖਸ਼ਿਸ਼ਾਂ ਹੋ ਗਈਆਂ। ਸੋ ਉੱਥੇ ਵੀ ਸਤਨਾਮ ਸਿੰਘ ਜੀ ਦੇ ਘਰ ਹੁੰਦਾ, ਹੁਣ ਉੱਥੇ ਵੀ ਲੋਡਾਈ ਸਟਾਕਟਨ ਦੇ ਨੇੜੇ ਸਤਨਾਮ ਕੁਟੀਆ ਬਣ ਗਈ, ਉੱਧਰ ਬੇਕਰਸਫੀਲਡ ਬਣ ਗਈ। ਗੁਰਦੁਆਰੇ ਤਾਂ ਬਹੁਤ ਹਨ, ਪਰ ਜਿਹੜਾ ਸੰਤ ਸੰਗ ਅੰਤਰ ਪ੍ਰਭ ਡਿਠਾ ਸਤਸੰਗ ਹੁੰਦਾ ਕਿ ਅੰਦਰ ਦੀ ਰਿਸਰਚ ਕਰੋ, ਉਹ ਉਹਦੇ ਵਾਸਤੇ ਇਕਾਂਤ ਸਥਾਨ ਦੀ ਲੋੜ ਹੈ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਉੱਥੇ ਸਾਨੂੰ ਸੋਝੀ ਇਹੀ ਮਿਲਦੀ ਹੈ ਕਿ ਅੰਦਰ ਦੀ ਰਿਸਰਚ ਕਰੋ। ਗੁਰੂ ਘਰ ਬਹੁਤ ਹਨ, ਸਤਿਕਾਰਯੋਗ ਹਨ, ਕੀਰਤਨ ਬਾਣੀ ਦੇ ਪ੍ਰਵਾਹ ਲਗਾਤਾਰ ਚੱਲਦੇ ਹਨ, ਪੂਜਣਯੋਗ ਹਨ। ਪਰ ਇਹ ਇੱਕ ਇਸ ਤਰ੍ਹਾਂ ਦਾ ਜਿਵੇਂ ਰਾੜਾ ਸਾਹਿਬ, Ratwara sahib ਹੈ, ਜੰਗਲਾਂ 'ਚ ਮੰਗਲ ਲੱਗੇ ਨੇ, ਸੋ ਕਿਰਪਾ ਹੋ ਰਹੀ ਹੈ। ਸੋ ਇਸ ਤਰ੍ਹਾਂ ਦੇ ਨਾਲ ਸਮੇਂ ਦੇ ਨਾਲ ਇਹ ਸਭ ਕੁਝ ਹੋ ਜਾਂਦਾ ਹੈ। ਸੋ ਜ਼ਰੂਰ ਇਹ ਸਤਸੰਗ ਕਰਿਆ ਕਰੋ। ਮਹਾਂਪੁਰਸ਼ ਜਦੋਂ ਚੁਰਾਸੀ ਦਾ ਦੌਰ ਚੱਲਿਆ, ਘਰ ਵਿੱਚ ਹੀ ਕਰਨ ਲੱਗ ਗਏ। ਪਹਿਲਾਂ ਤਾਂ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਹੁੰਦੀ, ਫਿਰ ਪੰਜ ਸੱਤ ਕੀ ਰਹਿ ਗਏ, ਪਰ ਉਹ ਸਤਸੰਗ ਨਹੀਂ ਛੱਡਿਆ। ਉਸ ਤੋਂ ਬਾਅਦ ਉੱਨੀ ਸੌ ਛਿਆਸੀ 'ਚ Ratwara sahib ਬਣ ਗਿਆ, ਜਿੱਥੇ ਹਜ਼ਾਰਾਂ ਕੀ ਲੱਖਾਂ ਦੇ ਇਕੱਠ ਉਹਨਾਂ ਦੇ ਸਮੇਂ 'ਚ ਜਦੋਂ ਸਮਾਗਮ ਕਰਦੇ ਹੁੰਦੇ। ਸੋ ਇਸ ਤਰ੍ਹਾਂ ਦੇ ਨਾਲ ਇਹ ਆਪੇ ਹੀ ਵਿਧਨਾ ਬਣ ਜਾਂਦੀ ਹੈ। ਸੋ ਜ਼ਰੂਰ ਜਿਵੇਂ ਹੁਣ ਤੁਹਾਡੇ ਘਰ ਨੇ, ਕਿੰਨੇ ਸ਼ਾਂਤ ਨੇ, ਕੋਈ ਆਵਾਜ਼ ਨਹੀਂ ਆਉਂਦੀ, ਡਿਸਟਰਬੈਂਸ ਨਹੀਂ, ਇਕੱਲੇ ਬੈਠ ਕੇ ਜ਼ਰੂਰ ਕਰ ਲਿਆ ਕਰੋ। ਆਓ ਜਿਵੇਂ ਸਤਿਪੁਰਸ਼ਾਂ ਨੇ ਸਿਖਾਇਆ ਉਹ ਲੈਸਨ ਨੂੰ ਰਿਪੀਟ ਕਰਕੇ ਫਤਿਹ ਬੁਲਾਈ। ਉਸ ਤੋਂ ਬਾਅਦ ਸਾਰਿਆਂ ਨੇ ਪਰਿਵਾਰ ਵੱਲੋਂ ਜੋ ਪ੍ਰੇਮ ਭਾਵਨਾ ਨਾਲ ਲੰਗਰ ਤਿਆਰ ਕੀਤੇ ਨੇ, ਜੋ ਵੀ ਪ੍ਰਸ਼ਾਦ ਪਾਣੀ ਹੈ ਛਕ ਛਕਾ ਕੇ ਜਾਣਾ। ਧੰਨਵਾਦ ਤੁਹਾਡਾ, ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ। ਆਓ ਇਹ ਰਿਪੀਟ ਕਰੀਏ ਜੋ ਲੈਸਨ ਅੰਦਰ ਨੂੰ ਜਾਂਦਾ ਹੈ ਸਾਹ ਤਾਂ ਵਾਹੇ ਸੁਣੋ, ਬਾਹਰ ਨੂੰ ਆਉਂਦਾ ਗੁਰੂ। ਇਹ ਸੁਣਨਾ ਹੀ ਹੈ ਤਾਂ ਦੱਸਣ ਵਾਸਤੇ ਸੱਤਵੇਂ ਸਮਾਗਮ ਤੇ ਮਹਾਂਪੁਰਸ਼ਾਂ ਨੇ ਦੱਸਿਆ ਹੈ। ਆਓ ਇਹ ਕਰੀਏ। ਜਿੰਨਾ ਸਵਾਸ ਡੂੰਘਾ ਲੈ ਕੇ ਸੁਣੋਗੇ ਓਨਾ ਹੀ ਪੀਸ ਆਫ ਮਾਈਂਡ, ਮਨ ਨੂੰ ਸ਼ਾਂਤੀ ਮਿਲੇਗੀ। ਤੇ ਜਦੋਂ ਆਖਰੀ ਸਵਾਸ ਵੀ ਉਹ ਇਹਦੇ ਉੱਤੇ ਆਊ, ਫਿਰ ਅੱਗੇ ਸੰਤ ਹਮਾਰਾ ਗਹਿਣਾ ਆਪੇ ਉਹ ਸੰਭਾਲਣਗੇ, ਜਿਵੇਂ ਲਾਲਾ ਅਮਰਨਾਥ ਨੂੰ ਸੰਭਾਲਿਆ। ਸੋ ਆਓ ਸਾਰੇ ਇਹ ਕਰਕੇ ਫਿਰ ਫਤਿਹ ਬੁਲਾਈਏ। ਵਾਹਿਗੁਰੂ। ਗੁਰੂ ਗੁਰੂ। ਵਾਹਿਗੁਰੂ। ਗੁਰੂ। ਵਾਹਿਗੁਰੂ। ਗੁਰੂ। ਵਾਹਿਗੁਰੂ ਜੀ ਕਾ ਖਾਲਸਾ।